ਕਬਹੂ ਨਾ ਛਾਡੇ ਖੇਤ। ਜਬ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੇ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਇ। ਸਤਿਨਾਮ ਸ੍ਰੀ ਵਾਹਿਗੁਰੂ। ਮਹੱਲਾ ਪੰਜਵਾਂ। ਏਕ ਓੰਕਾਰ ਆਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ। ਗੁਰ ਪੂਰੇ ਕੀਨੇ ਦਾਨਾ। ਰਾਮਦਾਸ ਸਰੋਵਰ ਨਾਤੇ।
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ।
ਬੋਲੇ। ਜੀ, ਮੁੱਖ ਉਦੇਸ਼ ਹੀ ਆਪਣਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੋ ਸ਼ਹੀਦ ਹੋਏ ਸੀ, ਉਹਦੇ ਬਾਅਦ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਸ਼ਹੀਦੀ ਨੂੰ ਆਪਾਂ ਮੁੱਖ ਰੱਖ ਕੇ ਇਹ ਸ਼ਹੀਦੀ ਸਮਾਗਮ ਮਨਾਈਦਾ ਹੈ। ਸਹਿਜ ਪਾਠ ਆਰੰਭ ਕਰੀਦੇ, ਬੱਚਿਆਂ ਦੇ ਸਮੇਤ ਨਾਲ ਸੇਵਾ ਕਰੀਦੀ ਹੈ। ਬੱਚੇ ਗੁੱਡੀਆਂ ਨਾਲ ਸੇਵਾ ਕਰਦੀਆਂ ਸਹਿਜ ਪਾਠ ਦੀਆਂ। ਫਿਰ ਮਹਾਰਾਜ ਦਾ ਸਰੂਪ ਲਿਆ ਕੇ ਸ਼ਲੋਕ ਪੜ੍ਹੇ ਜਾਂਦੇ ਆ, ਭੋਗ ਪਾਏ ਜਾਂਦੇ ਆ ਤੇ ਸਮਾਗਮ ਮਨਾਇਆ ਜਾਂਦਾ ਸੱਚੇ ਪਾਤਸ਼ਾਹ ਦਾ, ਸ਼ਹੀਦਾਂ ਸਿੰਘਾਂ ਦਾ, ਹੈਂ। ਤੇ ਇੰਨਾ ਕੁ ਕਿਰਪਾ ਹੋ ਜਾਂਦੀ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ।
ਹਾਂਜੀ।
ਵਾਹਿਗੁਰੂ ਜੀ, ਨਵੀਂ ਪੀੜ੍ਹੀ ਨੂੰ ਅਸੀਂ ਇਹੋ ਹੀ ਸੰਦੇਸ਼ ਦਿੰਦੇ ਹਾਂ ਵੀ ਆਪਣੇ ਘਰਾਂ ਦੇ ਵਿੱਚ ਬੱਚਿਆਂ ਨੂੰ ਪੋਥੀ ਸਾਹਿਬ ਤੋਂ ਸਹਿਜ ਪਾਠ ਆਰੰਭ ਕੀਤੇ ਜਾਣ ਸ਼ਹੀਦੀ ਦਿਹਾੜੇ ਦੇ ਵਿੱਚ, ਤੇ ਸਹਿਜ ਪਾਠ ਦੇ ਭੋਗ ਪਾਏ ਜਾਣ, ਵੱਧ ਤੋਂ ਵੱਧ ਬਾਣੀ ਦੇ ਨਾਲ ਜੁੜਿਆ ਜਾਵੇ ਤੇ ਆਉਣ ਵਾਲੀ ਪੀੜ੍ਹੀ ਦੇ ਗੁਰੂ ਪਾਤਸ਼ਾਹ ਦੀ ਕਿਰਪਾ ਹੋਵੇ, ਨਸ਼ਿਆਂ ਤੋਂ ਬਚਣ ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ ਤੇ ਜੋ ਖੁਸ਼ੀ ਦੇ ਮਾਹੌਲ ਏ ਉਹ ਇਹ ਸ਼ਹੀਦੀਆਂ ਦਿਹਾੜਿਆਂ ਦੇ ਵਿੱਚ ਨਾ ਮਨਾਇਆ ਜਾਵੇ ਤੇ ਬਾਣੀ ਪੜ੍ਹੀ ਜਾਵੇ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।